ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਪਾਉਣ ਜਾ ਰਹੇ ਹਾਂ ਕੁੰਡੇ। ਕੁੰਡੇ ਪਾਵਾਂਗੇ ਬਿਲਕੁਲ ਅਲੱਗ ਤਰੀਕੇ ਨਾਲ ਤੇ ਦੋ ਕਲਰ ਦੇ। ਦੋ ਕਲਰ ਦੇ ਕੁੰਡੇ ਬਣਾਉਣ ਜਾ ਰਹੀ ਹਾਂ ਮੈਂ, ਤੇ ਤੁਸੀਂ ਇਹਨੂੰ ਸਿੰਗਲ ਕਲਰ 'ਚ ਵੀ ਬਣਾ ਸਕਦੇ ਹੋ। ਤੇ ਇਹਦੇ ਲਈ ਪਹਿਲਾਂ ਆਪਾਂ ਇੱਕ ਕੁੰਡਾ ਇੱਦਾਂ ਪਾ ਲੈਣਾ, ਠੀਕ ਹੈ ਜੀ। ਪਾਉਣ ਤੋਂ ਬਾਅਦ ਅਸੀਂ ਕੀ ਕਰਨਾ, ਫਿਰ ਅਸੀਂ ਇਹਦੇ ਨਾਲ ਇੱਦਾਂ, ਆਹ ਦੇਖੋ, ਸਿਰਫ ਪਿੱਛੋਂ ਇੱਦਾਂ ਇੱਕ ਸਾਡਾ ਇੱਕੋ ਹੀ ਸਿੰਗਲ ਧਾਗਾ ਹੈ, ਸਿੰਗਲ ਧਾਗੇ ਨਾਲ ਅਸੀਂ ਕੁੰਡੇ ਪਾ ਰਹੇ ਹਾਂ। ਜਿਹੜਾ ਸਾਡਾ ਗੋਲੇ ਦੇ ਉੱਪਰ ਹੁੰਦਾ ਧਾਗਾ ਉਹੀ ਹੈ, ਤੇ ਜਿਹੜਾ ਦੂਜਾ ਸਿਰਾ, ਦੂਜਾ ਪੁਆਇੰਟ, ਉਹ ਅਸੀਂ ਇੱਧਰ ਲਾ ਲਿਆ ਹੋਇਆ। ਦੇਖੋ, ਇੱਕ ਸਿਰਾ ਇਹ ਹੋ ਗਿਆ, ਦੂਜਾ ਇਹ ਹੋ ਗਿਆ। ਇਹ ਸਾਡਾ ਗੋਲੇ ਵਾਲਾ ਧਾਗਾ ਹੈ। ਗੋਲੇ ਵਾਲੇ ਧਾਗੇ ਦੇ ਨਾਲ ਅਸੀਂ ਕੁੰਡੇ ਪਾ ਰਹੇ ਹਾਂ। ਤੇ ਇੱਕ ਕੁੰਡੇ ਦਾ ਇਹਨਾਂ ਦੇ ਇਹ ਫਾਇਦਾ ਹੋਊਗਾ ਵੀ ਸਾਨੂੰ ਧਾਗਾ ਦੀ ਕੋਈ ਟੈਨਸ਼ਨ ਨਹੀਂ ਵੀ ਸਾਡਾ ਅਸੀਂ ਜ਼ਿਆਦਾ ਕੁੰਡੇ ਪਾਣੇ ਨਹੀਂ, ਤਾਂ ਸਾਨੂੰ ਨਾਪ ਕੇ ਧਾਗਾ ਰੱਖਣਾ ਪੈਂਦਾ ਨਾ ਵੀ ਅਸੀਂ ਪੰਦਰਾਂ ਕੁੰਡੇ ਪਾਣੇ, ਤੀਹ ਪਾਣੇ ਜਾਂ ਪੰਜਾਹ ਜੋੜ ਪਾਣੇ, ਤਾਂ ਉਹਦੇ ਲਈ ਸਾਨੂੰ ਧਾਗਾ ਉਸ ਹਿਸਾਬ ਨਾਲ ਰੱਖਣਾ ਪੈਂਦਾ। ਤੇ ਕਈ ਵਾਰ ਕੀ ਹੁੰਦਾ ਵੀ ਧਾਗਾ ਇਹ ਘੱਟ ਵੀ ਜਾਂਦਾ ਤੇ ਫਿਰ ਸਾਨੂੰ ਬੜੀ ਹੀ ਪ੍ਰੋਬਲਮ ਹੁੰਦੀ, ਜਾਂ ਤਾਂ ਸਾਨੂੰ ਸਾਰੇ ਕੁੰਡੇ ਦੁਬਾਰਾ ਪਾਣੇ ਪੈਂਦੇ ਨੇ ਜਾਂ ਫਿਰ ਉਹਦੇ ਨਾਲ ਧਾਗਾ ਅਟੈਚ ਕਰਨਾ ਪੈਂਦਾ। ਜੇ ਅਸੀਂ ਉਹਦੇ ਨਾਲ ਦੂਜਾ ਧਾਗਾ ਅਟੈਚ ਕਰਦੇ ਤਾਂ ਕਈ ਵਾਰ ਉਹ ਸਾਡੇ ਕੁੰਡੇ ਵਧੀਆ ਵੀ ਨਹੀਂ ਲੱਗਦੇ। ਤਾਂ ਇਹਦੇ ਲਈ ਫਿਰ ਇੱਕ ਨਵਾਂ ਤਰੀਕਾ ਇਹ ਹੈ, ਇਹਦੇ ਨਾਲ ਤੁਸੀਂ ਇੱਕ ਵਾਰੀ ਕੁੰਡੇ ਪਾ ਕੇ ਦੇਖੋ। ਸਿਰਫ ਅਸੀਂ ਸਿੰਗਲ ਧਾਗਾ ਹੀ ਲਿਆ ਤੇ ਆਹ ਦੇਖੋ, ਕਿਉਂਕਿ ਇਹ ਸਾਡਾ ਗੋਲੇ ਵਾਲਾ ਧਾਗਾ ਹੈ ਤੇ ਇੱਥੇ ਜਿੰਨੇ ਮਰਜ਼ੀ ਕੁੰਡੇ ਪਾ ਲਵਾਂਗੇ ਤਾਂ ਕੋਈ ਫਰਕ ਨਹੀਂ ਪੈਣਾ। ਤੇ ਫਿਰ ਅਸੀਂ ਹੁਣ ਆਹ ਦੇਖੋ, ਇੱਦਾਂ ਕਰਕੇ ਇਸ 'ਚ ਤੁਹਾਨੂੰ ਜਿੰਨੇ ਕੁੰਡੇ ਚਾਹੀਦੇ ਇੱਦਾਂ ਅਸੀਂ ਪਾ ਲੈਣੇ ਆ। ਤੇ ਕੁੰਡੇ ਦੀ ਲੁੱਕ ਵੀ ਬਿਲਕੁਲ ਅਲੱਗ ਜਿਹੀ ਆਊਗੀ। ਤੁਸੀਂ ਇਹਨੂੰ ਦੋ ਰੰਗ 'ਚ ਵੀ ਬਣਾ ਸਕਦੇ ਹੋ ਤੇ ਇੱਕ ਰੰਗ 'ਚ ਵੀ ਬਣਾ ਸਕਦੇ ਹੋ। ਆਹ ਦੇਖੋ ਕਿੱਦਾਂ ਕੀਤਾ ਸੀ, ਇੱਦਾਂ ਇਹਨੂੰ ਫੜਿਆ, ਇੱਥੇ ਉਂਗਲੀ 'ਤੇ ਲਿਆ ਤੇ ਇੱਦਾਂ ਪਿੱਛੇ ਨੂੰ ਕਰਕੇ ਪਾ ਲਿਆ। ਆਹ ਧਾਗਾ ਸਾਡਾ ਇੱਦਾਂ ਹੀ ਰਹੂਗਾ, ਬਸ ਅਸੀਂ ਉਂਗਲੀ ਨੂੰ ਘੁਮਾਈ ਜਾਣਾ ਤੇ ਕੁੰਡਿਆਂ ਨੂੰ ਪਾਈ ਜਾਣਾ। ਉਂਗਲੀ ਨੂੰ ਘੁਮਾਈ ਜਾਓ ਤੇ ਕੁੰਡਿਆਂ ਨੂੰ ਪਾਈ ਜਾਓ, ਹੈ ਨਾ। ਇਹ ਵਾਲਾ ਥੰਬਨੇਲ ਵਧੀਆ ਰਹੂਗਾ। ਉਂਗਲੀ ਨੂੰ ਘੁਮਾਈ ਜਾਓ ਤੇ ਕੁੰਡਿਆਂ ਨੂੰ ਪਾਈ ਜਾਓ। ਆਹ ਦੇਖੋ, ਇੱਦਾਂ ਫੜ ਲਿਆ, ਉਂਗਲੀ ਘੁਮਾਈ, ਕੁੰਡਾ ਪਾ ਲਿਆ, ਉਂਗਲੀ ਘੁਮਾਈ, ਕੁੰਡਾ ਪਾ ਲਿਆ, ਉਂਗਲੀ ਘੁਮਾਈ, ਕੁੰਡਾ ਪਾ ਲਿਆ। ਇੱਦਾਂ ਕਰਕੇ ਅਸੀਂ ਜਿੰਨੇ ਵੀ ਕੁੰਡੇ ਅਸੀਂ ਪਾਣੇ ਆ, ਤੁਸੀਂ ਇੱਦਾਂ ਪਾ ਲਓ। ਇਸ ਤੋਂ ਬਾਅਦ ਅਸੀਂ ਕਿੱਦਾਂ ਕਰਨੇ ਆ ਉਹ ਆਪਾਂ ਫਿਰ ਅੱਗੇ ਫਿਰ ਦੇਖਦੇ ਹਾਂ। ਫਰੈਂਡਸ, ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਜੇ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਜੇ ਵੀਡੀਓ ਪਸੰਦ ਆਉਂਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਹੁਣੇ ਤੁਸੀਂ ਇਹ ਡਿਜ਼ਾਈਨ ਦੇਖ ਕੇ ਰੱਖ ਲਓ, ਕਿਉਂਕਿ ਹੁਣ ਫਿਰ ਮੌਸਮ ਬਦਲਣ ਲੱਗੇ, ਬਰਸਾਤਾਂ ਸ਼ੁਰੂ ਹੋ ਜਾਣੀਆਂ ਤੇ ਬਰਸਾਤਾਂ 'ਚ ਤਾਂ ਫਿਰ ਤੁਸੀਂ ਆਪਣੀ ਸਿਲਾਈਆਂ ਚੁੱਕ ਕੇ ਬਣਾ ਹੀ ਸਕਦੇ ਹੋ। ਹਜੇ ਅੱਜ ਕੱਲ੍ਹ ਗਰਮੀਆਂ 'ਚ ਤਾਂ ਥੋੜ੍ਹਾ ਦਿਲ ਕਰਦਾ ਨਹੀਂ ਹੁਣ ਹੋਣਾ ਬਣਾਉਣ ਨੂੰ, ਪਰ ਦੇਖ ਤਾਂ ਸਕਦੇ ਹੋ ਨਾ। ਅਗਰ ਬਣਾਉਣ ਨੂੰ ਦਿਲ ਨਹੀਂ ਕਰਦਾ ਤਾਂ ਫਿਰ ਵੀ ਦੇਖ ਕੇ ਆਪਣੇ ਵੀਡੀਓ ਸੇਵ ਕਰਕੇ ਰੱਖ ਲਓ ਜਾਂ ਆਪਣੇ ਪੈਟਰਨ ਸੇਵ ਕਰਕੇ ਰੱਖ ਲਓ। ਜਿਹੜੇ ਤੁਸੀਂ ਬਣਾਉਣਾ ਚਾਹੁੰਦੇ ਹੋ, ਕੁੰਡੇ ਜਿਹੜੇ ਪਾਉਣਾ ਚਾਹੁੰਦੇ ਹੋ, ਉਹ ਆਪਣੇ ਅਲੱਗ-ਅਲੱਗ ਦੇਖੋ ਅਤੇ ਦੇਖ ਕੇ ਆਪਣਾ ਵੀਡੀਓ ਨੂੰ ਉਹਨਾਂ ਨੂੰ ਸੇਵ ਕਰਕੇ ਰੱਖ ਲਓ, ਤਾਂ ਕਿ ਜਦੋਂ ਤੁਸੀਂ ਕੋਈ ਪ੍ਰੋਜੈਕਟ ਬਣਾਉਣਾ ਹੋਊਗਾ ਤਾਂ ਤੁਹਾਨੂੰ ਕੋਈ ਔਖੀ ਨਹੀਂ ਹੋਊਗੀ ਤੇ ਤੁਸੀਂ ਪਹਿਲਾਂ ਹੀ ਸੋਚਿਆ ਹੋਊਗਾ ਵੀ ਉਸ 'ਚ ਮੈਂ ਕੀ ਕਰਨਾ, ਤਾਂ ਤੁਹਾਡਾ ਪ੍ਰੋਜੈਕਟ ਜਲਦੀ ਜਲਦੀ ਕੰਪਲੀਟ ਹੋ ਜਾਊਗਾ। ਕਿਉਂਕਿ ਨਹੀਂ ਤੁਹਾਨੂੰ ਇੱਕ ਦੋ ਦਿਨ ਤਾਂ ਹੀ ਸੋਚਣ ਲੱਗ ਲੱਗ ਜਾਂਦੇ ਨੇ ਵੀ ਕੁੰਡੇ ਮੈਂ ਪਾਉਣੇ ਹੈ, ਕਿਹੜੇ ਪਾਵਾਂ, ਕਿੱਦਾਂ ਪਾਵਾਂ, ਬਾਰਡਰ ਕਿਹੜਾ ਬਣਾਵਾਂ, ਡਿਜ਼ਾਈਨ ਕਿਹੜਾ ਬਣਾਵਾਂ। ਇਸ ਲਈ ਇਹ ਤਿਆਰੀ ਤੁਸੀਂ ਹੁਣੇ ਹੀ ਕਰਕੇ ਰੱਖ ਸਕਦੇ ਹੋ।
ਲਓ ਜੀ, ਪਾ ਲਏ ਆਪਾਂ ਇੰਨੇ ਕੀ ਕੁੰਡੇ, ਕਿਉਂਕਿ ਇੰਨੇ ਕੀ ਕੁੰਡੇ ਬਹੁਤ ਆ, ਆਪਾਂ ਤਾਂ ਤੁਹਾਨੂੰ ਸਿਰਫ ਦਿਖਾਣੇ ਹੀ ਹੈ। ਤਾਂ ਹੁਣ ਅਸੀਂ ਦੇਖੋ ਅੱਗੋਂ ਕਿੱਦਾਂ ਕਰਨਾ ਇਹਨੂੰ। ਲਓ ਜੀ, ਅਸੀਂ ਹੁਣ ਆਪਣੇ ਕੁੰਡਿਆਂ ਨੂੰ ਦੇਵਾਂਗੇ ਇੱਕ ਲੁੱਕ। ਇਹਦੇ ਲਈ ਅਸੀਂ ਕੀ ਕਰਨਾ, ਪਹਿਲੇ ਕੁੰਡੇ ਨੂੰ ਅਸੀਂ ਐ stitch ਕਰ ਲੈਣਾ। ਐ stitch ਕਰਨ ਤੋਂ ਬਾਅਦ ਅਸੀਂ ਫਿਰ ਇੱਥੇ ਇੱਕ ਇੱਦਾਂ ਬਲ ਪਾ ਲਵਾਂਗੇ। ਬਲ ਤੋਂ ਬਾਅਦ ਅਸੀਂ ਦੋ ਕੁੰਡੇ ਇਹ ਇਹ ਵਾਲੇ ਬਲ ਪਾ ਲਿਆ, ਬਲ ਅਸੀਂ ਇੱਦਾਂ ਪਾਵਾਂਗੇ। ਬਲ ਪਾਉਣ ਤੋਂ ਬਾਅਦ ਅਸੀਂ ਇਹ ਵਾਲੇ ਦੋ ਕੁੰਡੇ ਇਕੱਠੇ ਬੁਣ ਲੈਣੇ ਤੇ ਬੁਣਨੇ ਅਸੀਂ ਪੁੱਠੇ ਆ। ਦੋ ਕੁੰਡੇ ਇਕੱਠੇ ਹੀ ਪੁੱਠੇ ਬੁਣ ਲੈਣੇ ਅਸੀਂ, ਇੱਕ ਤੇ ਦੋ ਲੈਣੇ ਆ, ਦੋਵਾਂ ਦੋਨਾਂ ਨੂੰ ਅਸੀਂ ਇਕੱਠਾ ਹੀ ਪੁੱਠਾ ਬੁਣ ਲੈਣਾ। ਬੁਣ ਲਿਆ ਤੇ ਦੋਨਾਂ ਨੂੰ ਸਿਲਾਈ ਤੋਂ ਦੇਣਾ ਉਤਾਰ। ਫਿਰ ਅਸੀਂ ਇੱਕ ਬਲ ਪਾਉਣਾ, ਫਿਰ ਅਸੀਂ ਦੋ ਕੁੰਡੇ ਲੈਣੇ ਆ ਤੇ ਦੋਨਾਂ ਨੂੰ ਅਸੀਂ ਬੁਣ ਲੈਣਾ ਫਿਰ ਇਕੱਠਾ ਹੀ ਪੁੱਠਾ। ਫਿਰ ਅਸੀਂ ਬਲ ਪਾ ਲੈਣਾ ਇੱਕ, ਫਿਰ ਅਸੀਂ ਦੋ ਨੂੰ ਇਕੱਠਾ ਬੁਣ ਲੈਣਾ ਪੁੱਠਾ। ਫਿਰ ਅਸੀਂ ਬਲ ਪਾ ਲੈਣਾ, ਫਿਰ ਅਸੀਂ ਦੋ ਕੁੰਡੇ ਇਕੱਠੇ ਲੈਣੇ ਤੇ ਦੋਨਾਂ ਨੂੰ ਅਸੀਂ ਬੁਣ ਲੈਣਾ ਇਕੱਠਾ ਹੀ ਪੁੱਠਾ। ਇੱਦਾਂ ਹੀ ਇਹ ਵਾਲੀ ਰੋ ਅਸੀਂ ਪੂਰੀ ਕੰਪਲੀਟ ਕਰ ਲੈਣੀ ਹੈ। ਪਤਾ ਹੀ ਲੱਗਿਆ ਤੁਹਾਨੂੰ ਹੁਣ। ਤੇ ਅਸੀਂ ਦੋ ਪੁੱਠੇ ਬੁਣ ਰਹੇ ਹਾਂ ਇਕੱਠੇ ਹੀ, ਦੋ ਦਾ ਇੱਕ ਕਰ ਰਹੇ ਹਾਂ ਤੇ ਇੱਕ ਬਲ ਪਾ ਰਹੇ ਤੇ ਕੁੰਡੇ ਸਾਡੇ ਪੂਰੇ ਹੋ ਰਹੇ ਆ। ਫਿਰ ਅਸੀਂ ਦੋ ਇਕੱਠੇ ਲਵਾਂਗੇ ਤੇ ਦੋ ਦਾ ਇੱਕ ਕਰ ਦੇਵਾਂਗੇ ਤੇ ਪੂਰੀ ਰੋ ਅਸੀਂ ਪਾ ਰਹੇ ਹਾਂ ਇਹ ਪੁੱਠੇ ਹੀ। ਇਹ ਪਾ ਕੇ ਹੁਣ ਅਸੀਂ ਆ ਜਾਣੇ ਆਪਣੀ ਅਗਲੀ ਰੋ। ਅਗਲੀ ਰੋ 'ਚ ਫਿਰ ਦੇਖੋ ਅਸੀਂ ਫਿਰ ਆਪਣੇ ਕੁੰਡਿਆਂ ਨੂੰ ਇੱਕ ਅਲੱਗ ਲੁੱਕ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਬਾਅਦ ਅਸੀਂ ਦੂਜਾ ਕਲਰ ਲਗਾਉਣਾ। ਦੂਜਾ ਕਲਰ ਲਗਾ ਕੇ ਅਸੀਂ ਪਹਿਲੇ ਕੁੰਡੇ ਨੂੰ ਤਾਂ ਸਿੱਧਾ ਹੀ ਬੁਣ ਲਵਾਂਗੇ, ਠੀਕ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਇੱਕ ਦੋ ਦੋ ਕੁੰਡਿਆਂ ਤੋਂ ਬਾਅਦ ਅਸੀਂ ਇੱਦਾਂ ਇੱਥੇ ਸਿਲਾਈ ਨੂੰ ਪਾਉਣਾ ਤੇ ਇੱਕ ਕੁੰਡੇ ਨੂੰ ਚੁੱਕਣਾ ਤੇ ਦੋ ਦਾ ਇਹਨਾਂ ਨੂੰ ਕਰ ਦੇਣਾ ਇੱਕ, ਇੱਕ ਤੇ ਦੋ ਦੋਨੇ ਲਵਾਂਗੇ ਇਹ ਤੇ ਦੋ ਦਾ ਇੱਕ ਕਰ ਦੇਵਾਂਗੇ। ਇੱਕ ਕੁੰਡਾ ਵਧਿਆ ਤੇ ਨਾਲ ਹੀ ਸਾਡਾ ਇੱਕ ਘਟ ਗਿਆ। ਫਿਰ ਅਸੀਂ ਇੱਕ ਦੋ ਕੁੰਡੇ ਛੱਡ ਕੇ ਇੱਥੇ ਇੱਕ ਸਿਲਾਈ ਪਾਵਾਂਗੇ, ਇੱਕ ਕੁੰਡੇ ਨੂੰ ਲਵਾਂਗੇ, ਠੀਕ ਹੈ। ਇੱਕ ਕੁੰਡਾ ਸਾਡੇ ਬਣ ਗਿਆ ਤੇ ਇਹ ਦੋ ਦਾ ਇੱਕ। ਇਹ ਰੋ ਅਸੀਂ ਪੂਰੀ ਸਿੱਧੀ ਪਾ ਰਹੇ ਹਾਂ। ਪਹਿਲਾਂ ਅਸੀਂ ਪੂਰੀ ਪੁੱਠੀ ਪਾਈ ਸੀ, ਹੁਣ ਅਸੀਂ ਪੂਰੀ ਸਿੱਧੀ ਪਾ ਰਹੇ ਹਾਂ। ਫਿਰ ਦੇਖੋ ਅਸੀਂ ਇੱਕ ਦੋ ਕੁੰਡੇ ਛੱਡ ਕੇ ਇੱਥੇ ਸਿਲਾਈ ਨੂੰ ਪਾਵਾਂਗੇ ਤੇ ਇੱਕ ਕੁੰਡੇ ਨੂੰ ਲਵਾਂਗੇ, ਲੈਣ ਤੋਂ ਬਾਅਦ ਅਸੀਂ ਇੱਥੇ ਦੋ ਦਾ ਇੱਕ ਕਰ ਦੇਵਾਂਗੇ। ਦੇਖੋ ਫਿਰ ਅਸੀਂ ਇੱਕ ਦੋ ਕੁੰਡੇ ਛੱਡ ਕੇ ਇੱਥੇ ਸਿਲਾਈ ਪਾਵਾਂਗੇ, ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਿਆ ਤੇ ਇੱਕ ਕੁੰਡਾ ਬਣਾਉਣ ਤੋਂ ਬਾਅਦ ਅਸੀਂ ਇੱਥੇ ਦੋ ਦਾ ਇੱਕ ਕਰ ਦੇਵਾਂਗੇ। ਪੂਰੀ ਰੋ ਅਸੀਂ ਇਹ ਇੱਦਾਂ ਹੀ ਪਾ ਲੈਣੀ ਹੈ, ਦੋ ਦਾ ਇੱਕ।
ਫਿਰ ਅਸੀਂ ਇੱਕ ਦੋ ਛੱਡ ਕੇ ਸਿਲਾਈ ਪਾਈ, ਸਿਲਾਈ ਪਾ ਕੇ ਇਹ ਕੁੰਡਾ ਇੱਥੋਂ ਚੱਕਿਆ, ਚੱਕ ਕੇ ਦੋ ਦਾ ਇੱਕ, ਦੋ ਦਾ ਇੱਕ। ਫਿਰ ਅਸੀਂ ਦੇਖੋ ਇੱਕ ਦੋ ਕੁੰਡੇ ਛੱਡ ਕੇ ਇੱਥੇ ਸਿਲਾਈ ਪਾਈ, ਸਿਲਾਈ ਪਾ ਕੇ ਦੇਖੋ ਜਿੰਨੇ ਕੁੰਡੇ ਪਾਏ ਸੀ ਸਾਡੇ ਉਨੇ ਹੀ ਰਹਿ ਰਹੇ ਆ, ਤੇ ਅਸੀਂ ਜਿੰਨੇ ਕੁੰਡੇ ਆਪਣੇ ਵਧਾ ਰਹੇ ਹਾਂ ਨਾਲ ਹੀ ਸਾਡੇ ਉਨੇ ਘੱਟ ਰਹੇ ਆ। ਤੇ ਆ ਦੇਖੋ ਇੱਥੇ ਅਸੀਂ ਕੁੰਡਾ ਚੁੱਕਿਆ ਤੇ ਨਾਲ ਹੀ ਅਸੀਂ ਦੋ ਦਾ ਇੱਕ ਕਰ ਦੇਣਾ ਤੇ ਸਾਡੇ ਕੁੰਡੇ ਫਿਰ ਬਰਾਬਰ ਹੋ ਗਏ। ਇਸ ਲਈ ਇਸ ਕੁੰਡੇ ਪਾਉਣ ਦੇ ਲਈ ਤੁਹਾਨੂੰ ਤੁਸੀਂ ਜਿੰਨੇ ਨੀਚੇ ਕੁੰਡੇ ਰੱਖਣੇ ਤੁਸੀਂ ਉਨੇ ਹੀ ਪਾ ਲੈਣੇ ਆ ਤੇ ਤੁਹਾਡੀ ਸੈਟਿੰਗ ਠੀਕ ਆ ਜਾਣੀ ਹੈ। ਆਹ ਦੇਖੋ, ਤੇ ਇੱਦਾਂ ਹੀ ਕੰਪਲੀਟ ਕਰਕੇ ਫਿਰ ਦੇਖਦੇ ਹਾਂ ਸਾਡੀ ਲੁੱਕ ਇਹਨਾਂ ਦੇ ਕੁੰਡਿਆਂ ਦੀ ਕਿੱਦਾਂ ਦੀ ਆ ਰਹੀ ਹੈ। ਲਓ ਜੀ, ਇਹ ਆ ਗਏ ਸਾਡੇ ਕੁੰਡਿਆਂ ਦੀ ਲੁੱਕ ਤੇ ਆਪਾਂ ਉੱਪਰ ਥੋੜ੍ਹਾ ਜਿਹਾ ਬਾਰਡਰ ਬਣਾ ਕੇ ਦੇਖਦੇ ਹਾਂ ਸਾਡੇ ਕੁੰਡਿਆਂ ਦੀ ਲੁੱਕ ਕਿੱਦਾਂ ਆਉਂਦੀ ਹੈ। ਤੇ ਅਸੀਂ ਬਾਰਡਰ ਬਣਾਉਣ ਜਾ ਰਹੇ ਹਾਂ ਸਿੱਧੇ ਤੇ ਪੁੱਠੇ ਦਾ, ਇੱਕ ਸਿੱਧਾ, ਇੱਕ ਪੁੱਠਾ ਤੇ ਇੱਕ ਸਿੱਧਾ ਤੇ ਇੱਕ ਪੁੱਠਾ, ਠੀਕ ਹੈ। ਇੱਦਾਂ ਮੈਂ ਇਹਦੇ ਉੱਪਰ ਥੋੜ੍ਹਾ ਜਿਹਾ ਬਾਰਡਰ ਬਣਾ ਲੈਂਦੀ ਹਾਂ ਤੇ ਬਾਰਡਰ ਬਣਾ ਕੇ ਅਸੀਂ ਆਪਣੇ ਕੁੰਡੇ ਦੀ ਲੁੱਕ ਦੇਖਦੇ ਹਾਂ ਵੀ ਕਿੱਦਾਂ ਦੀ ਆਉਂਦੀ। ਬਿਲਕੁਲ ਹੀ ਅਮੇਜ਼ਿੰਗ ਜਿਹੀ ਲੁੱਕ ਆਈ ਹੈ, ਤੁਸੀਂ ਦੇਖੋਗੇ ਤੇ ਦੋਨਾਂ ਸਾਈਡਾਂ ਤੋਂ ਬਿਲਕੁਲ ਹੀ ਅਲੱਗ-ਅਲੱਗ ਜਿਹੇ ਕੁੰਡੇ ਦਿਖਾਈ ਦੇ ਰਹੇ ਹੈ। ਫਿਰ ਬਾਰਡਰ ਬਣਾ ਕੇ ਅਸੀਂ ਇਹਦੀ ਲੁੱਕ ਦੇਖਦੇ ਹਾਂ। ਮੈਂ ਬਾਰਡਰ ਬਣਾ ਰਹੀ ਹਾਂ ਇੱਕ ਪੁੱਠੇ ਸਿੱਧੇ ਦਾ, ਤੁਸੀਂ ਇਹਦੇ ਉੱਪਰ ਕੋਈ ਵੀ ਬਾਰਡਰ ਬਣਾ ਸਕਦੇ ਹੋ ਤੇ ਇਹਨਾਂ ਕੁੰਡੇ ਨੂੰ ਡਬਲ ਵੀ ਬਣਾ ਸਕਦੇ ਹੋ, ਉਹ ਕਿੱਦਾਂ ਉਹ ਫਿਰ ਆਪਾਂ ਅੱਗੇ ਹੋਰ ਕਿਸੇ ਵੀਡੀਓ 'ਚ ਫਿਰ ਦੇਖਾਂਗੇ। ਇਹ ਹੈ ਸਾਡੇ ਕੁੰਡਿਆਂ ਦੀ ਫਾਈਨਲ ਲੁੱਕ। ਸਾਡੇ ਦੇਖੋ ਕੁੰਡੇ ਬਣਨ ਤੋਂ ਬਾਅਦ ਇੱਦਾਂ ਲੱਗਣਗੇ। ਤੁਸੀਂ ਇਹਨੂੰ ਸਿੰਗਲ ਕਲਰ 'ਚ ਵੀ ਪਾ ਸਕਦੇ ਹੋ ਤੇ ਮੈਂ ਤੁਹਾਨੂੰ ਡਬਲ ਕਲਰ 'ਚ ਤਾਂ ਪਾ ਕੇ ਦੱਸਿਆ ਕਿ ਤਾਂ ਕਿ ਅਲੱਗ ਜਿਹੀ ਤੁਹਾਨੂੰ ਇਹਨਾਂ ਦੀ ਬਿਲਕੁਲ ਲੁੱਕ ਪਤਾ ਲੱਗ ਜਾਵੇ। ਆਹ ਦੇਖੋ ਇੱਕ ਸਾਈਡ, ਦੂਜੀ ਸਾਈਡ, ਆਹ ਦੇਖੋ, ਤੇ ਆਹ ਦੇਖੋ ਇਹਦੀ ਇੱਕ ਸਾਈਡ ਤੇ ਇਹਦੀ ਫਰੰਟ ਸਾਈਡ ਹੈ। ਦੇਖੋ ਇੱਥੋਂ ਕਿੰਨੀ ਵਧੀਆ ਇਹਦੀ ਲੁੱਕ ਆਈ ਹੈ ਤੇ ਪਾਣੇ ਵੀ ਦੇਖੋ ਕਿੰਨੇ ਸੌਖੇ ਆ ਤੇ ਕੁੰਡੇ ਬਿਲਕੁਲ ਸਟ੍ਰੈਚੇਬਲ ਆ। ਦੇਖੋ ਸਾਡੇ ਬਣ ਕੇ ਆਣਗੇ। ਆ ਦੇਖੋ ਸਟ੍ਰੈਚੇਬਲ ਕੁੰਡੇ ਆ ਤੇ ਬਿਲਕੁਲ ਹੀ ਦੇਖੋ ਅਲੱਗ ਜਿਹਾ ਦੇਖੋ ਲੁੱਕ ਆਈ ਆ। ਦੇਖੋ ਦੇਖੋ ਕੁੰਡਿਆਂ ਦੀ ਲੁੱਕ ਕਿੰਨੀ ਪਿਆਰੀ ਲੱਗੇਗੀ। ਆ ਦੇਖੋ ਤੇ ਦੂਜੀ ਸਾਈਡ ਤੋਂ ਵੀ ਦੇਖ ਲਓ, ਆ ਦੇਖੋ, ਤੇ ਇਸ ਸਾਈਡ ਤੋਂ ਵੀ ਦੇਖੋ, ਆ ਲਓ। ਫਿਰ ਪਾਓ ਇਹ ਵਾਲੇ ਕੁੰਡੇ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ, ਇੱਕ ਨਵੇਂ ਪੈਟਰਨ ਦੇ ਨਾਲ। ਤਦ ਤੱਕ ਧਿਆਨ ਰੱਖੋ ਜੀ। Okay, bye bye, take care.